ਮੈਂ ਸਮਝਦਾ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ, ਇੱਕ ਵੱਡਾ ਚਿਹਰਾ ਪੰਜਾਬ ਦਾ ਹੋਣ ਦੇ ਨਾਤੇ ਵੀ ਕਿਉਂ ਨਾ ਇਸ ਕੁਰਬਾਨੀ ਦਾ ਜਿਹੜਾ ਮੁੱਢ ਹੈ ਉਹ ਹਾਕਮ ਬਖਤੜੀ ਵਾਲਾ ਬੰਨੇ, ਇਹ ਸਿਹਰਾ ਮੇਰੇ ਤੇ ਵੱਜੇ। ਇਹਦੀ ਸ਼ੁਰੂਆਤ ਜਿਵੇਂ ਕੁਝ ਲੋਕ ਅਸੀਂ ਪਿਛਲੇ ਬਹੁਤ ਚਿਰ ਤੋਂ ਲੱਗੇ ਹੋਏ ਹਾਂ, ਇੱਕ ਸੋਚ ਵਾਲੇ, ਇੱਕ ਮਿਸ਼ਨ ਵਾਲੇ, ਇੱਕ ਸਮਝ ਵਾਲੇ, ਅਲੱਗ-ਅਲੱਗ ਕਿਉਂ ਲੜੀਏ? ਮੈਂ ਜਿਹੜੀ ਗੱਲ ਤੁਹਾਨੂੰ ਕੀਤੀ ਹੈ ਵੀ ਕੁਰਬਾਨੀ ਤਾਂ ਕੁਰਬਾਨੀ ਦਾ ਕੋਈ ਤਾਂ ਬੰਦਾ ਮੁੱਢ ਬੰਨੂਗਾ। ਸਭ ਤੋਂ ਪਹਿਲਾਂ ਇਹ ਜਿਹੜਾ ਆਮ ਬੰਦੇ ਜੇ ਲੈਂਦੇ ਤਾਂ ਉਹਨਾਂ ਦਾ ਰਿਜ਼ਲਟ ਵੀ ਕੀ ਜਾਣਾ ਸੀ, ਕਿੰਨਾ ਕੁ ਉਹਦਾ ਸੁਨੇਹਾ ਜਾਣਾ ਸੀ। ਮੈਨੂੰ ਪੰਜਾਬ ਦੇ ਪ੍ਰੈਸ ਨੇ ਹਮੇਸ਼ਾ ਸਿਰ ਮੱਥੇ 'ਤੇ ਰੱਖਿਆ, ਸਿਰ ਅੱਖਾਂ 'ਤੇ ਬਿਠਾਇਆ, ਹਰ ਖੇਤਰ 'ਚ, ਹਰ ਟਾਈਮ 'ਚ। ਅਤੇ ਮੇਰੇ ਵਰਗੇ ਬੰਦੇ ਨੂੰ, ਇੱਕ ਨੋਨ ਆਦਮੀ ਨੂੰ ਇਹੀ ਕਦਮ ਚੱਕਣਾ ਮੈਂ ਬਿਹਤਰ ਸਮਝਿਆ ਕਿ ਮੈਂ ਮੇਰਾ ਸੁਨੇਹਾ ਜਿਹੜਾ ਵੱਡਾ ਜਾਊਗਾ ਦੁਨੀਆ ਭਰ 'ਚ।
ਸਰ, ਤੁਸੀਂ ਨੋਮੀਨੇਸ਼ਨ ਫਾਈਲ ਕੀਤੀ ਸੀ, ਬਟ ਅੱਜ ਤੁਸੀਂ ਆਪਣੀ ਨੋਮੀਨੇਸ਼ਨ ਵਾਪਸ ਲੈ ਲਈ, ਨਾਮਜ਼ਦਗੀ ਵਾਪਸ ਲੈ ਲਈ, ਕੀ ਕਾਰਨ?
ਦੇਖੋ, ਆਪਣੀਆਂ ਪਹਿਲਾਂ ਵੀ ਜੇ ਇਸ ਵਿਸ਼ੇ 'ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਪੰਜਾਬ ਦੇ ਭਵਿੱਖ ਅਤੇ ਲੋਕਾਂ ਦੇ ਹਿੱਤਾਂ ਵਾਸਤੇ ਕੁਝ ਲੋਕਾਂ ਨੂੰ ਕੁਰਬਾਨੀਆਂ ਕਰਨੀਆਂ ਹੀ ਪੈਣਗੀਆਂ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਲਈ ਚਿੰਤਤ ਨੇ, ਮੌਜੂਦਾ ਸਰਕਾਰਾਂ ਦੀਆਂ ਨੀਤੀਆਂ ਦੇ ਵੱਖੋ ਵੱਖ ਲੜਨਗੀਆਂ ਤਾਂ ਆਪਸ ਦੇ ਵਿੱਚ ਟਕਰਾ ਟਕਰਾ ਕੇ ਮੇਰੇ ਹਿਸਾਬ ਨਾਲ ਵੀ ਉਹ ਗੌਰਮੈਂਟ ਦਾ ਹੀ ਫਾਇਦਾ ਕਰਦੀਆਂ ਨੇ। ਮੁੜ ਕੁੜ ਕੇ ਉਹੀ ਲੀਡਰ ਫਿਰ ਜਿੱਤਣਗੇ ਜਦੋਂ ਵੀਹ ਵੀਹ ਤੀਹ ਤੀਹ ਇਕੱਠੇ ਹੋ ਕੇ ਲੋਕ ਆਜ਼ਾਦ ਉਮੀਦਵਾਰ ਸੰਘਰਸ਼ ਕਰਨਗੇ, ਲੜਨਗੇ, ਵੋਟਾਂ ਵੰਡ ਹੋ ਜਾਣਗੀਆਂ। ਮੈਂ ਸਮਝਦਾ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ, ਇੱਕ ਵੱਡਾ ਚਿਹਰਾ ਪੰਜਾਬ ਦਾ ਹੋਣ ਦੇ ਨਾਤੇ ਵੀ ਕਿਉਂ ਨਾ ਇਸ ਕੁਰਬਾਨੀ ਦਾ ਜਿਹੜਾ ਮੁੱਢ ਹੈ ਉਹ ਹਾਕਮ ਬਖਤੜੀ ਵਾਲਾ ਬੰਨੇ, ਇਹ ਸਿਹਰਾ ਮੇਰੇ 'ਤੇ ਵੱਜੇ। ਇਹਦੀ ਸ਼ੁਰੂਆਤ ਜਿਵੇਂ ਕੁਝ ਲੋਕ ਅਸੀਂ ਪਿਛਲੇ ਬਹੁਤ ਚਿਰ ਤੋਂ ਲੱਗੇ ਹੋਏ ਹਾਂ, ਇੱਕ ਸੋਚ ਵਾਲੇ, ਇੱਕ ਮਿਸ਼ਨ ਵਾਲੇ, ਇੱਕ ਸਮਝ ਵਾਲੇ ਅਤੇ ਇੱਕੋ ਹੀ ਇੱਕੋ ਸੋਚ ਵਾਲੇ ਅਸੀਂ ਲੋਕ ਅਲੱਗ-ਅਲੱਗ ਕਿਉਂ ਲੜੀਏ? ਮੈਂ ਇਸ ਕਰਕੇ ਇਹ ਕਦਮ ਚੁੱਕਿਆ ਕਿ ਬਾਕੀ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਆਜ਼ਾਦ ਉਮੀਦਵਾਰ ਲੜਨਗੇ, ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਕਿ ਜਦੋਂ ਤੱਕ ਅਸੀਂ ਆਪ ਹੀ ਇਕੱਠੇ ਨਹੀਂ, ਅਸੀਂ ਪਬਲਿਕ ਤੋਂ ਇਕੱਠ ਕਿਵੇਂ ਭਾਲਦੇ ਹਾਂ? ਅਸੀਂ ਪਬਲਿਕ ਨੂੰ ਤਾਂ ਕਹਿੰਦੇ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਸੀਂ VOTING ਕਰੋ। ਅਸੀਂ ਆਪਸ ਦੇ ਵਿੱਚ ਜੇ ਮੈਂ ਇਕੱਠੇ ਨਹੀਂ ਹੋ ਸਕਦੇ ਤਾਂ ਅਸੀਂ ਲੋਕਾਂ ਤੋਂ ਕੀ ਆਸ ਕਰਾਂਗੇ?
ਹਾਕਮ ਜੀ, ਤੁਸੀਂ ਇਕੱਠੇ ਹੋ ਕੇ ਲੜਨ ਦੀ ਗੱਲ ਕਰੀਏ, ਪਰ ਨੋਮੀਨੇਸ਼ਨ ਵਾਪਸ ਸਿਰਫ ਤੁਸੀਂ ਲਈ, ਹੋਰ ਕਿਸੇ ਨੇ ਨਹੀਂ ਲਈ।
ਮੈਂ ਜਿਹੜੀ ਗੱਲ ਤੁਹਾਨੂੰ ਕੀਤੀ ਹੈ ਵੀ ਕੁਰਬਾਨੀ ਤਾਂ ਕੁਰਬਾਨੀ ਦਾ ਕੋਈ ਤਾਂ ਬੰਦਾ ਮੁੱਢ ਬੰਨੂਗਾ। ਸਭ ਤੋਂ ਪਹਿਲਾਂ ਇਹ ਜਿਹੜਾ ਆਮ ਬੰਦੇ ਜੇ ਲੈਂਦੇ ਤਾਂ ਉਹਨਾਂ ਦਾ ਰਿਜ਼ਲਟ ਵੀ ਕੀ ਜਾਣਾ ਸੀ, ਕਿੰਨਾ ਕੁ ਉਹਦਾ ਸੁਨੇਹਾ ਜਾਣਾ ਸੀ। ਮੈਨੂੰ ਪੰਜਾਬ ਦੇ ਪ੍ਰੈਸ ਨੇ ਹਮੇਸ਼ਾ ਸਿਰ ਮੱਥੇ 'ਤੇ ਰੱਖਿਆ, ਸਿਰ ਅੱਖਾਂ 'ਤੇ ਬਿਠਾਇਆ, ਹਰ ਖੇਤਰ 'ਚ, ਹਰ ਟਾਈਮ 'ਚ। ਅਤੇ ਮੇਰੇ ਵਰਗੇ ਬੰਦੇ ਨੂੰ, ਇੱਕ ਨੋਨ ਆਦਮੀ ਨੂੰ ਇਹੀ ਕਦਮ ਚੱਕਣਾ ਮੈਂ ਬਿਹਤਰ ਸਮਝਿਆ ਕਿ ਮੈਂ ਮੇਰਾ ਸੁਨੇਹਾ ਜਿਹੜਾ ਵੱਡਾ ਜਾਊਗਾ ਦੁਨੀਆ ਭਰ 'ਚ, ਅਤੇ ਕੁਝ ਲੋਕ ਹੈ ਜਿਹੜੇ ਉਹ ਸਮਝਣਗੇ ਵੀ ਅਸੀਂ ਨਿਰਸਵਾਰਥੀ ਲੋਕ ਹੈ, ਅਸੀਂ ਕਿਸੇ ਸਵਾਰਥ ਹਿੱਤ ਰਾਜਨੀਤੀ 'ਚ ਨਹੀਂ ਆਏ, ਅਸੀਂ ਸਿਰਫ ਸੇਵਾ ਵਾਸਤੇ ਔਰ ਸੱਚਮੁੱਚ ਇਹ ਵਿਗੜੇ ਹੋਏ ਨਿਜ਼ਾਮ ਨੂੰ ਬਦਲਣ ਵਾਲੇ ਲੋਕ ਹੈ। ਅਸੀਂ ਇਸ ਪ੍ਰਤੀ ਸੁਹਿਰਦ ਹੈ, ਆਪਣੀਆਂ ਜ਼ਿੰਮੇਵਾਰੀਆਂ ਨੂੰ ਜਾਣਦੇ ਹਾਂ, ਸਮਝਦੇ ਹਾਂ ਔਰ ਇਹ ਚਾਰ ਤਰੀਕ ਤੋਂ ਬਾਅਦ ਅਸੀਂ ਲੋਕਾਂ ਦੀ ਜੰਗ ਤਾਂ ਇਹ ਚਾਰ ਤਰੀਕ ਨੂੰ ਖਤਮ ਹੋ ਜੂਗੀ, ਅਸੀਂ ਸ਼ੁਰੂ ਕਰਨ ਵਾਲੇ ਹਾਂ। ਚਾਰ ਤਰੀਕ ਨੂੰ ਤੁਹਾਡੇ ਪ੍ਰੈਸ ਦੇ ਚਰਨਾਂ ਦੇ ਵਿੱਚ ਚਾਰ ਤੋਂ ਬਾਅਦ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਲੈ ਕੇ ਉਲੀਕ ਰਹੇ ਹਾਂ ਪੰਜਾਬ ਪੱਧਰ ਦਾ।
ਸੰਗਰੂਰ ਤੁਸੀਂ ਇੱਕ ਮੰਚ ਤੇ ਲੜਾਈ ਦੀ ਗੱਲ ਕਰੀ ਆ ਤਾਂ ਸੰਗਰੂਰ ਲੋਕ ਸਭਾ ਸੀਟ ਤੋਂ ਕਿੰਨੇ ਉਮੀਦਵਾਰ ਜਿਹੜੇ ਹੈਗੇ ਆ ਤੁਸੀਂ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ?
ਪਰ ਅ, ਤੁਸੀਂ ਅ, ਸਰ ਜਿਹੜੀ
ਅਸੀਂ ਇਕੱਲੇ ਸੰਗਰੂਰ ਤੋਂ ਪੰਜ ਸੱਤ ਹੈਗੇ ਹਾਂ ਜੀ।
ਕੌਣ ਕੌਣ ਨੇ, ਕੀ ਕੀ ਨਾਮ ਨੇ ਜੀ?
ਇਹ ਕਾਲੜਾ ਜੀ ਨੇ, ਸੇਖੋਂ ਹੈ, ਹਾਕਮ ਬਖਤੜੀ ਵਾਲਾ, ਠੀਕ ਹੈ, ਉਹ ਕੁੜੀ ਦੇ ਪੇਪਰ ਰੱਦ ਹੋ ਗਏ, ਸਾਡੀ ਸਿੱਪੀ ਸ਼ਰਮਾ ਵਗੈਰਾ ਵਗੈਰਾ ਕਾਫੀ ਅਸੀਂ
ਨਹੀਂ, ਤੁਹਾਨੂੰ ਕੀ ਲੱਗਦਾ ਕਿ ਮੱਖਣ ਸਾਹਿਬ, ਕਿ ਜਿਵੇਂ ਤੁਸੀਂ ਕਿਹਾ ਕਿ ਕਿਸੇ ਨੂੰ ਅੱਗੇ ਆਉਣਾ ਪਊ, ਤੁਸੀਂ ਅੱਗੇ ਆਏ ਹੋ, ਕੀ ਫਿਰ ਇਹ ਨੋਮੀਨੇਸ਼ਨ ਵੀ ਨਾ ਭਰਦੇ ਤੁਸੀਂ ਪਹਿਲਾਂ ਹੀ, ਮਤਲਬ ਕਿ ਇਹ ਸੁਨੇਹਾ ਦੇ ਦਿੰਦੇ ਕਿ ਅਸੀਂ ਮੈਂ ਕਾਗਜ਼ ਨਹੀਂ ਭਰ ਰਿਹਾ, ਤਾਂ ਅਚਾਨਕ ਕਾਗਜ਼ ਵਾਪਸੀ ਦੇ ਉੱਪਰ ਕਈ ਸਵਾਲ ਖੜੇ ਹੁੰਦੇ ਨੇ।
ਜੀ। ਕੁਝ ਇਹ ਸੀਗਾ, ਸਵਾਲਾਂ ਦਾ ਜਵਾਬ ਇਹ ਹੈ ਵੀ ਜਿਹੜਾ ਬਲਵਿੰਦਰ ਸੇਖੋਂ ਹੈ, ਸਾਨੂੰ ਸ਼ੱਕ ਸੀਗਾ ਵੀ ਸਰਕਾਰ ਸ਼ਾਇਦ ਉਹਨਾਂ ਦੇ ਕਾਗਜ਼ ਹੈ ਜਿਹੜੇ ਉਹ ਰੱਦ ਕਰਨ ਦੀ ਕੋਸ਼ਿਸ਼ ਕਰੇ। ਇਸ ਗੱਲ ਕਰਕੇ ਫਿਰ ਸਭ ਤੋਂ ਵੱਡਾ ਚਿਹਰਾ ਉਸ ਟੀਮ ਦਾ ਮੈਂ ਸੀਗਾ, ਫਿਰ ਲੀਡ ਮੈਂ ਹੀ ਕਰਨੀ ਸੀ, ਇਸ ਕਰਕੇ ਮੈਨੂੰ ਕਾਗਜ਼ ਦਾਖਲ ਕਰਨੇ ਪਏ। ਇਸੇ ਕਰਕੇ ਚੱਕਣ ਦਾ ਵੀ ਰੀਜ਼ਨ ਇਹੀ ਹੋਇਆ।
ਮਤਲਬ ਕਿ ਤੁਹਾਡੀ ਸਹਿਮਤੀ ਨਾਲ ਸੀ, ਅਗਰ ਉਹਨਾਂ ਦੇ ਕਾਗਜ਼ ਤਾਂ ਤੁਸੀਂ ਲੀਡ ਕਰਦੇ।
ਬਿਲਕੁਲ ਹਾਂ, ਫਿਰ ਉਹ ਤਾਂ ਮੈਂ ਲੀਡ ਕਰਦਾ ਹੀ ਕਰਦਾ ਸੀਗਾ, ਸਾਡੀ ਟੀਮ ਦਾ ਫੈਸਲਾ ਸੀਗਾ।
ਤੁਹਾਨੂੰ ਲੱਗਦਾ ਕਿ ਤੁਸੀਂ ਲੋਕਾਂ 'ਚ ਪ੍ਰਚਾਰ ਲਈ ਆਪਣੇ ਅਲੱਗ ਤੋਂ ਗਏ, ਸੇਖੋਂ ਸਾਹਿਬ ਅਲੱਗ ਤੋਂ ਗਏ, ਦੂਸਰੇ ਜਿਹੜੇ ਸਾਰੇ ਜਥੇਬੰਦੀਆਂ ਅਲੱਗ-ਅਲੱਗ ਤੋਂ ਗਈਆਂ, ਕਿ ਲੋਕ ਤੁਹਾਡੇ ਨਾਲ ਸਾਥ ਦੇਣਗੇ? ਕਿਉਂਕਿ ਜਿਵੇਂ ਲੀਡਰ ਬਦਲਦੇ ਨੇ, ਇਸੇ ਤਰ੍ਹਾਂ ਤੁਸੀਂ ਬਦਲ ਗਏ।
ਨਹੀਂ, ਲੋਕ ਬੜੇ ਚੰਗੇ ਐ, ਅਸੀਂ ਬਦਲੇ ਨਹੀਂ। ਮੈਨੂੰ ਤੁਸੀਂ ਬਦਲਿਆ ਕਿਵੇਂ ਕਹਿ ਸਕਦੇ ਹੋ? ਜੇ ਤਾਂ ਮੈਂ ਕਿਸੇ ਕਿਸੇ ਨਹੀਂ ਨਹੀਂ ਮੈਂ ਕਿਸੇ ਵੱਡੀ ਪਾਰਟੀ ਤੋਂ, ਫਰਜ਼ ਕਰੋ ਵੱਡੀਆਂ ਵੱਡੀਆਂ ਆਫਰਾਂ ਸੀ, ਕਿਸੇ ਵੱਡੀ ਪਾਰਟੀ ਤੋਂ ਪੈਸੇ ਲੈ ਕੇ ਬੈਠ ਜਾਂਦਾ, ਫਿਰ ਮੇਰੇ ਤੇ ਪਬਲਿਕ ਬਲੇਮ ਲਾਉਂਦੀ ਜਾਂ ਪ੍ਰੈਸ ਮੈਨੂੰ ਇਸ ਗੱਲ ਨੂੰ ਕਰਦੀ।
ਕਿਉਂਕਿ ਹੋ ਸਕਦਾ ਹੈ ਕਿ ਲੋਕ
ਮੈਂ ਤਾਂ ਇੱਕ ਸੇਵਾ ਦੀ ਤੌਰ ਤੇ ਉਤਰਿਆ ਸੀਗਾ, ਸੇਵਾ ਦੀ ਭਾਵਨਾ ਨਾਲ ਸਾਡੀ ਟੀਮ ਉਤਰੀ ਹੋਈ ਹੈ। ਮੈਂ ਉਹ ਬੰਦੇ ਲਈ ਕਾਗਜ਼ ਚੱਕਦਾ, ਉਸ ਬੰਦੇ ਲਈ ਮੈਂ ਸਪੋਰਟ ਕਰਦਾ, ਉਹਦੇ ਲਈ ਅਲਾਇੰਸ ਕਰਦਾ ਜਿਹੜਾ ਖੁਦ ਨੈੱਟ ਦੇ ਉੱਤੇ, ਜਿਹਨੇ ਉਹ ਗਰੀਬੜੇ ਪਰਿਵਾਰ ਦਾ ਬੱਚਾ ਹੈ ਵੀ ਉਹਨੇ ਆਪਣਾ ਅਕਾਊਂਟ ਨੰਬਰ ਪਾਇਆ ਵੀ ਮੈਨੂੰ ਪੰਜ ਦਸ ਰੁਪਏ ਹੈਲਪ ਕਰੋ। ਜੇ ਉਸ ਬੰਦੇ ਦੀ ਮੈਂ ਹੈਲਪ ਕਰਦਾ ਤਾਂ ਮੈਂ ਇਸ ਗੱਲ 'ਚ ਗਲਤ ਕਿੱਥੇ ਹਾਂ?